ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਆਪਾਂ ਸੁਖਮਨੀ ਸਾਹਿਬ ਦੀ ਸ਼ੁਰੂ ਕੀਤੀ ਹੈ। ਕੱਲ ਪਹਿਲੀ ਅਸ਼ਟਪਦੀ ਦੀ ਇੱਕ ਪਦ ਦੀ ਵਿਚਾਰ ਆਪਾਂ ਕਰ ਚੁੱਕੇ ਹਾਂ। ਗੁਰੂ ਸਾਹਿਬ ਜੀ ਨੇ ਕਿਹਾ ਸੀ ਜੀ, ਕਿਣਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਕਿਣਕਾ ਦਾ ਅਰਥ ਤੇ ਜੇ ਆਪਾਂ ਦੁਨਿਆਵੀ ਤੌਰ ਤੇ ਕਰਾਂਗੇ ਤਾਂ ਥੋੜਾ ਹੀ ਕਰਾਂਗੇ ਜੀ। ਕਿਣਕਾ ਨਾਮ ਅਸਲ ਵਿੱਚ ਇਹਦੇ ਅਰਥ ਹੈ ਜਿਹੜੇ ਬਹੁਤ ਡੂੰਘਾਈ ਵਾਲੇ ਹੈ ਜੀ। ਇਹਦਾ ਅਰਥ ਆਪਾਂ ਸ਼ੁਰੂਆਤ ਵੀ ਕਰ ਸਕਦੇ ਹਾਂ। ਕਿਣਕਾ, ਧਿਆਨ ਨਾਲ ਸੁਣਿਓ ਜੀ ਸਾਰੀ ਗੱਲਬਾਤ। ਕਿਣਕਾ ਅਰਥ ਸ਼ੁਰੂਆਤ ਵੀ ਹੈ। ਜਿਵੇਂ ਦਰਖਤ ਦਾ ਬੀਜ ਹੈ ਬੋਹੜ ਦਾ, ਆਪਾਂ ਨੂੰ ਹੁਣ ਦਰਖਤ ਦੇ ਬੀਜ ਦੇ ਵਿੱਚ ਬੋਹੜ ਤਾਂ ਨਹੀਂ ਨਾ ਦੀਂਹਦਾ ਜੀ, ਨਾ ਬੋਹੜ ਨਹੀਂ ਦੀਂਹਦਾ, ਪਰ ਹੈ ਬਹੁਤ ਬਰੀਕ, ਰਾਈ ਦੇ ਦਾਣੇ ਵਰਗਾ ਹੈ, ਬਰੀਕ ਹੈ ਜਮਾਂ, ਪਰ ਉਹਦੇ ਵਿੱਚ ਬੋਹੜ ਸਮਾਇਆ ਹੋਇਆ ਹੈ, ਕਿਣਕਾ ਹੈ। ਵਿਰਾਟ ਰੂਪ ਪ੍ਰਮਾਤਮਾ ਦਾ ਉਹਦੇ ਨਾਮ ਵਿੱਚ ਹੀ ਸਮਾਇਆ ਹੋਇਆ ਹੈ ਜੀ। ਗੱਲ ਸਮਝਣ ਦੀ ਜਿੱਥੇ ਆਪਾਂ ਲੈ ਕੇ ਆਉਣੀ ਵੀ ਉਹਦਾ ਨਾਮ ਕੀ ਹੈ, ਰਾਮ, ਅੱਲਾ, ਗੋਡ, ਵਾਹਿਗੁਰੂ, ਕੋਈ ਨਾਰਾਇਣ ਕਹਿੰਦਾ, ਕੋਈ ਓਮ ਕਹਿੰਦਾ, ਕੋਈ ਹਰੀ ਕਹਿੰਦਾ ਹੈ। ਇਹਦੇ ਵਿੱਚ ਹੀ ਉਹਦਾ ਵਿਰਾਟ ਰੂਪ ਹੈ ਜੀ। ਸ਼ੁਰੂ ਹੋਊਗਾ ਕਿਣਕੇ ਤੋਂ। ਜਿਵੇਂ ਹੁਣ ਭੋਜਨ ਹੈ, ਭੋਜਨ ਦੇ ਵਿੱਚ ਉਹਦੀ ਸ਼ਕਤੀ ਸਮਾਈ ਹੋਈ ਹੈ ਜੀ। ਭੋਜਨ ਨੂੰ ਛਕਾਂਗੇ ਆਪਾਂ ਤੇ ਛਕ ਕੇ ਜਦੋਂ ਉਸ ਖੂਨ ਦੇ ਵਿੱਚ ਗਿਆ ਭੋਜਨ ਤੇ ਉਹਨੇ ਆਪਦੀ ਸ਼ਕਤੀ ਦੇ ਦੇਣੀ ਹੈ ਜੀ। ਇਵੇਂ ਜਿਵੇਂ ਪ੍ਰਮਾਤਮਾ ਦੇ ਨਾਮ ਦੇ ਵਿੱਚ ਉਹਦੀ ਸ਼ਕਤੀ ਸਮਾਈ ਹੋਈ ਹੈ, ਪ੍ਰਮਾਤਮਾ ਸਮਾਇਆ ਹੋਇਆ ਹੈ, ਬਸ ਉਹਨੂੰ ਜਪਣ ਦੀ ਲੋੜ ਹੈ ਜੀ। ਵਿਰਾਟ ਰੂਪ ਹੈ ਪ੍ਰਮਾਤਮਾ ਦਾ। ਅਸੀਂ ਨਿੱਕਾ ਜਿਹਾ ਇੱਕ ਬਿੰਦ ਸੀ ਪਹਿਲਾਂ, ਸ਼ੁਕਰਾਣੂ ਸੀ ਨਿੱਕਾ ਜਿਹਾ ਸਾਡਾ ਸਰੀਰ, ਕਿੱਡਾ ਵਿਰਾਟ ਰੂਪ ਸਰੀਰ ਨਿਕਲਿਆ ਵਿੱਚੋਂ ਜੀ। ਕਹਿਣ ਦਾ ਅਰਥ ਇਵੇਂ ਜਿਵੇਂ ਕਿਣਕਾ, ਕਿਣਕੇ ਤੋਂ ਹੀ ਸਾਰਾ ਕੁਝ ਸ਼ੁਰੂ ਹੁੰਦਾ ਹੈ। ਜਿਹੜੇ ਵਿਕਾਰ ਹੈ, ਵਿਕਾਰ ਵੀ ਕਿਣਕੇ ਤੋਂ ਸ਼ੁਰੂ ਹੁੰਦੇ ਪਿਆ, ਚੇਤੇ ਰੱਖਿਓ ਜੀ ਗੱਲ। ਉਹ ਵੀ ਥੋੜਾ ਹੁੰਦਾ ਪਹਿਲਾਂ, ਨਿੱਕਾ ਜਿਹਾ ਵਿਕਾਰ, ਮੰਨ ਲਓ ਚੋਰੀ ਦਾ ਵਿਕਾਰ ਪੈਦਾ ਹੋ ਗਿਆ ਅੰਦਰ, ਪਹਿਲਾਂ ਨਿੱਕੀਆਂ ਚੋਰੀਆਂ ਕਰਦਾ ਹੈ, ਫਿਰ ਹੌਲੀ ਹੌਲੀ ਵੱਡਾ ਚੋਰ ਬਣ ਜਾਂਦਾ ਜੀ। ਬਸ ਹੁੰਦਾ ਤਾਂ ਕਿਣਕੇ ਤੋਂ ਸ਼ੁਰੂ ਹੈ, ਸ਼ੁੱਧ ਰੂਪ ਵੀ ਤੇ ਜੋ ਪ੍ਰਮਾਤਮਾ ਦਾ ਰੂਪ ਹੋ ਜਾਣਾ ਹੈ। ਬਾਲਮੀਕ ਡਾਕੂ ਬਣਿਆ ਪਿਆਰਿਓ ਪਹਿਲਾਂ, ਤੇ ਬਣਾਇਆ ਕਿਵੇਂ, ਬਣਿਆ ਕਿਵੇਂ ਸੀਗਾ? ਘਰ ਦੇ ਵਿੱਚੋਂ ਚੋਰੀਆਂ, ਪਹਿਲਾਂ ਨਿੱਕਾ ਨਿੱਕਾ ਸਮਾਨ ਚੱਕ ਕੇ ਲੈ ਕੇ ਆਉਂਦਾ ਸੀ। ਮਾਂ ਨੇ ਵਰਜਿਆ ਨਹੀਂ ਘਰ ਦੇ ਵਿੱਚ, ਮਾਂ ਕਹੇ ਲੈ ਵਧੀਆ ਤਾਂ ਤੂੰ ਆ ਲਿਆ ਫਲਾਨੀ ਚੀਜ਼, ਡਾਕੇ ਵੱਡੇ ਮਾਰਨ ਲੱਗ ਗਿਆ ਜੀ ਇੱਕ ਦਿਨ। ਫਿਰ ਪ੍ਰਮਾਤਮਾ ਦੇ ਰੱਬ ਦੇ ਪਿਆਰਿਆਂ ਦਾ ਮੇਲ ਹੋਇਆ ਤੇ ਬਾਲਮੀਕ ਰਿਸ਼ੀ ਬਣ ਗਿਆ ਜੀ ਮੁੜ ਕੇ। ਡਾਕੂ ਤੋਂ ਬਾਲਮੀਕ ਜੀ ਦਾ ਜੀਵਨ ਪੜ੍ਹ ਕੇ ਵੇਖੋ, ਤੁਹਾਨੂੰ ਪਤਾ ਲੱਗ ਜੂ। ਬਾਲਮੀਕ ਰਿਸ਼ੀ ਬਣ ਗਿਆ, ਬਾਲਮੀਕ ਡਾਕੂ ਸੀ ਜੀ ਪਹਿਲਾਂ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਕਿਣਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਕਿਣਕਾ ਕੀ ਹੈ ਜੀ? ਪ੍ਰਮਾਤਮਾ ਦਾ ਨਾਮ। ਪਿਆਰਿਓ, ਕੋਈ 5 ਮਿੰਟ ਤੜਕੇ ਉੱਠ ਕੇ ਪ੍ਰਮਾਤਮਾ ਨੂੰ ਧਿਆਉਣਾ ਸ਼ੁਰੂ ਕਰ ਲਓ, ਕੋਈ 2 ਮਿੰਟ ਤੋਂ ਸ਼ੁਰੂ ਕਰ ਲਓ, ਆਈਂ ਕਹਿ ਲਓ ਵੀ ਵਾਹਿਗੁਰੂ ਤੇਰਾ ਲੱਖ ਲੱਖ ਸ਼ੁਕਰ ਹੈ, ਆਰਾਮ ਦੀ ਨੀਂਦ ਸੌਂ ਕੇ ਉੱਠਿਆ, ਇੰਨਾ ਹੀ ਕਹਿ ਲਓ। ਯਾਦ ਤਾਂ ਆ ਗਈ ਨਾ ਚੇਤੇ ਵਿੱਚ ਕਿ ਹੇ ਪ੍ਰਮਾਤਮਾ ਤੇਰਾ ਲੱਖ ਲੱਖ ਸ਼ੁਕਰ ਹੈ, ਆਰਾਮ ਦੀ ਨੀਂਦ ਸੌਂ ਗਏ। ਨਹੀਂ, ਆਰਾਮ ਦੀ ਨੀਂਦ ਵੀ ਨਹੀਂ ਪੈਂਦੀ ਪਿਆਰਿਓ, ਚੇਤੇ ਰੱਖਿਓ। ਡਾਕਟਰਾਂ ਕੋਲੋਂ ਨਾ ਗੋਲੀਆਂ ਲੈ ਕੇ ਵੀ ਨੀਂਦ ਨਹੀਂ ਆਉਂਦੀ ਕਈਆਂ ਨੂੰ, ਗੋਲੀਆਂ ਲੈ ਕੇ, ਟੀਕੇ ਲਵਾ ਕੇ ਵੀ ਨੀਂਦ ਨਹੀਂ ਪੈਂਦੀ ਕਈਆਂ ਨੂੰ। ਤੇ ਜਿਨ੍ਹਾਂ ਨੂੰ ਆਉਂਦੀ ਹੈ ਨਾ ਨੀਂਦ, ਬਸ ਵੱਡੇ ਭਾਗ ਸਮਝਿਆ ਕਰੋ ਵੀ ਨੀਂਦ ਸਹੀ ਆਉਂਦੀ ਪ੍ਰਮਾਤਮਾ। ਨੀਂਦ ਵੀ ਉਹਦੀ ਦਾਤ ਹੈ ਜੀ ਪ੍ਰਮਾਤਮਾ ਦੀ। ਡਾਕਟਰਾਂ ਦੇ ਵੀ ਹੱਥ ਖੜੇ ਹੋ ਜਾਂਦੇ ਆ ਜਦੋਂ ਕਹਿ ਦਿੰਦੇ ਆ ਵੀ ਨੀਂਦ ਨਹੀਂ ਆਉਂਦੀ ਜੀ। ਡਾਕਟਰ ਕਹਿੰਦਾ ਵੀ ਭਾਈ ਮੈਂ ਤੈਨੂੰ ਗੋਲੀ ਦੇ ਸਕਦਾ ਹਾਂ। ਤੇ ਗੋਲੀ ਕੀ ਕਰਦੀ ਹੈ ਜੀ? ਬਲੱਡ ਪ੍ਰੈਸ਼ਰ ਨੂੰ ਇੱਕਦਮ ਡਾਊਨ ਮਾਰਦੀ ਥੱਲੇ। ਜਦੋਂ ਡਾਊਨ ਮਾਰਦੀ ਤੇ ਆਪਾਂ ਨੂੰ ਨੀਂਦ ਪੈ ਜਾਂਦੀ ਹੈ ਜੀ, ਨੀਂਦ ਆ ਜਾਂਦੀ ਹੈ। ਤੇ ਜੇ ਨੀਂਦ ਨਾ ਆਵੇ ਤਾਂ ਬੰਦੇ ਦਾ ਦਿਮਾਗ ਹੱਲ ਜਾਂਦਾ ਜੀ। ਜੇ 2-4 ਦਿਨ ਨਾ ਸੌਵੇ ਨਾ ਬੰਦਾ, ਤੇ ਬੰਦੇ ਦੇ ਦਿਮਾਗ ਦੇ ਉੱਤੇ ਬੋਝ ਪੈ ਸਕਦਾ ਹੈ। ਡਾਕਟਰ ਇਹ ਕਹਿੰਦੇ ਆ ਗੱਲ, ਦਿਮਾਗੀ ਸੰਤੁਲਨ ਉਹਦਾ ਵਿਗੜ ਸਕਦਾ ਗਾ, ਕਿਉਂਕਿ ਜਿਹੜੀਆਂ ਯਾਦਾਂ ਸਾਡੇ ਮਨ ਦੇ ਵਿੱਚ ਚੱਲ ਰਹੀਆਂ ਇਹਨਾਂ ਨੂੰ ਆਰਾਮ ਮਿਲਣਾ ਬਹੁਤ ਜ਼ਰੂਰੀ ਹੈ। ਦਿਮਾਗ ਥੱਕ ਜਾਂਦਾ ਜੀ ਸਾਰਾ ਦਿਨ ਆਪਣਾ ਕੰਮ ਧੰਦਾ ਕਰ ਕਰਕੇ, ਇਹਨੂੰ ਆਰਾਮ ਦੀ ਜ਼ਰੂਰਤ ਹੈ। ਤੇ ਜਦੋਂ ਫਿਰ ਸੌਂ ਜਾਂਦੇ ਹਾਂ ਆਪਾਂ, ਬਾਡੀ ਦੇ ਸੈੱਲ ਸਾਰੇ ਚਾਰਜ ਹੋ ਜਾਂਦੇ ਆ ਜੀ। ਦੁਬਾਰੇ ਫੇਰ ਤੜਕੇ ਉੱਠ ਕੇ ਆਪਾਂ ਤਰੋ ਤਾਜ਼ਾ ਹੋ ਕੇ ਆਪਦੇ ਕੰਮ ਧੰਦੇ ਲੱਗਦੇ ਹਾਂ ਜੀ। ਫਿਰ ਥੱਕ ਥੁੱਕ ਕੇ ਆਥਣੇ ਫੇਰ ਡਿੱਗ ਪੈਂਦੇ ਹਾਂ ਬਸ। ਸੋ ਗੁਰੂ ਜੀ ਕਹਿੰਦੇ, ਹੁਣ ਦੂਜੇ ਪਦ ਦੀ ਆਪਾਂ ਵਿਆਖਿਆ ਸ਼ੁਰੂ ਕਰਦੇ ਹਾਂ ਜੀ। ਪ੍ਰਭ ਕੈ ਸਿਮਰਨਾ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ। ਪ੍ਰਭ ਕੈ ਸਿਮਰਨ ਦੁਸ਼ਮਨ ਟਰੈ, ਪ੍ਰਭ ਸਿਮਰਤ ਕਛ ਬਿਘਨ ਨ ਲਾਗੈ। ਪ੍ਰਭ ਕੈ ਸਿਮਰਨ ਅਨਦਿਨ ਜਾਗੈ, ਪ੍ਰਭ ਕੈ ਸਿਮਰਨ ਭਉ ਨਾ ਵਿਆਪੈ। ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ। ਪ੍ਰਭ ਕਾ ਸਿਮਰਨ ਸਾਧ ਕੈ ਸੰਗ, ਸਰਬ ਨਿਧਾਨ ਨਾਨਕ ਹਰ ਰੰਗ। ਇਹ ਹੈ ਜੀ ਦੂਜਾ ਪਦ ਪਹਿਲੀ ਅਸ਼ਟਪਦੀ ਦਾ। ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਗੁਰੂ ਜੀ ਕਹਿੰਦੇ ਜੂਨਾਂ ਦੇ ਵਿੱਚ ਨਹੀਂ ਪੈਣਾ ਪੈਂਦਾ ਜੀ। ਪਰਮਾਤਮਾ ਦਾ ਸਿਮਰਨ ਐਸਾ ਹੈ। ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਗਰਭ ਦੇ ਵਿੱਚ ਵਾਸਾ ਨਹੀਂ ਹੁੰਦਾ ਜੀ। ਨਹੀਂ ਪਿਆਰਿਓ, ਅਸੀਂ ਕਈ ਜਨਮਾਂ ਦੇ ਗਰਭਾਂ ਵਿੱਚ ਹੀ ਤੁਰੇ ਫਿਰਦੇ ਆਂ। ਬਹੁਤ ਜਨਮ ਹੋ ਗਏ ਸਾਨੂੰ, ਜਨਮ ਲੈ ਲਿਆ, ਫਿਰ ਮੌਤ ਹੋ ਗਈ, ਜਨਮ ਲੈ ਲਿਆ, ਜੀਵਨ ਮਿਲ ਗਿਆ, ਥੋੜਾ ਘਣਾ ਚਿਰ ਜਿਉਇਆ, ਮੁੜ ਕੇ ਫਿਰ ਮੌਤ ਹੋ ਗਈ। ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਕਹਿੰਦੇ ਵੀ ਜਮਾਂ ਦਾ ਜੋ ਡਰ ਆਗਾ, ਦੂਖ ਜਮ ਨਸੈ, ਜਮ ਲੱਗੇ ਰਹਿੰਦੇ ਆ ਜੀ, ਜਿਉਂਦੇ ਨੂੰ ਜਮ। ਇਹਦੇ ਜਮਾਂ ਦੀ ਵਿਆਖਿਆ ਕਾਫੀ ਲੰਮੀ ਹੋ ਜੂਗੀ ਜੀ। ਜਿਉਂਦੇ ਨੂੰ ਜਮ ਲੱਗਦੇ ਆ ਜੀ ਵਿਕਾਰਾਂ ਦੇ ਰੂਪ ਦੇ ਵਿੱਚ ਵੀ। ਬਸ ਇਹਨਾਂ ਵਿਕਾਰਾਂ ਤੋਂ ਖਹਿੜਾ ਛੁੱਟ ਜਾਂਦਾ ਹੈ ਜੀ। ਦੁੱਖਾਂ ਦੀ ਦੌੜ ਹੈ ਨਾ ਜਿਹੜੀ, ਇਹ ਖਤਮ ਹੋ ਜਾਂਦੀ ਰੱਬ ਦੇ ਪਿਆਰਿਆਂ ਦੀ, ਕਿਉਂਕਿ ਵਿਕਾਰ ਵੀ ਦੁੱਖ ਹੈਗੇ। ਚੇਤੇ ਰੱਖਿਓ ਜੀ, ਵਿਕਾਰ ਹੀ ਦੁੱਖ ਹੈ ਸਾਡੇ ਵਾਸਤੇ। ਜਿੰਨੇ ਵਿਕਾਰ ਵੱਧ ਹੈ, ਉਦੋਂ ਸਾਰੇ ਦੁੱਖਾਂ ਦੀ ਪੀੜ ਵਿੱਚ ਸਾਡੀ ਸਮਾਈ ਹੋਈ ਹੈ ਸੁਰਤ ਜੀ। ਜਿੰਨੇ ਸੁਰਤ ਦੇ ਵਿੱਚ ਵਿਕਾਰ ਹੈ, ਬਸ ਦੁੱਖ ਹੀ ਹੈ ਜੀ। ਤੇ ਸੁੱਖ ਕੀ ਹੈ ਜੀ? ਪ੍ਰਮਾਤਮਾ ਦਾ ਨਾਮ। ਵਾਹਿਗੁਰੂ ਦਾ ਨਾਮ ਚੇਤੇ ਵਿੱਚ ਹੈ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਚੇਤੇ ਵਿੱਚ ਹੈ, ਆਖਾਂ ਜੀਵਾਂ ਵਿਸਰੈ ਮਰ ਜਾਉ, ਬਸ ਮੌਤ ਹੋ ਗਈ। ਬਸ ਗੁਰੂ ਜੀ ਕਹਿੰਦੇ ਦੁੱਖਾਂ ਵਿੱਚ ਜ਼ਿੰਦਗੀ ਬਤੀਤ ਹੋਊਗੀ ਜੀ, ਬਸ ਪਰਮਾਤਮਾ ਦਾ ਨਾਮ ਭੁੱਲ ਕੇ। ਪ੍ਰਭ ਕੈ ਸਿਮਰਨ ਕਾਲ ਪਰਹਰੈ।
ਰੱਬ ਦੇ ਪਿਆਰੇ ਕਾਲ ਤੋਂ ਦੂਰ ਹੋ ਜਾਂਦੇ ਆ ਜੀ, ਸਮੇਂ ਤੋਂ, ਮੌਤ ਤੋਂ ਦੂਰੀ ਬਣ ਜਾਂਦੀ ਉਹਨਾਂ ਦੀ। ਸਮੇਂ ਵਿੱਚ ਨਹੀਂ ਰੱਬ ਦਾ ਸਿਮਰਨ ਕਰਨ ਵਾਲਾ ਜਿਉਂਦਾ ਨਾ, ਸਮੇਂ ਤੋਂ ਪਾਰ ਹੋ ਜਾਂਦੇ, ਕਿਉਂਕਿ ਉਹ ਹੈ ਹੀ ਪ੍ਰਮਾਤਮਾ ਅਕਾਲ ਮੂਰਤ ਹੈ। ਅਕਾਲ, ਤੇ ਜਿਹੜਾ ਅਕਾਲ ਨੂੰ ਧਿਆਉਂਦਾ ਹੈ ਉਹ ਆਪ ਵੀ ਅਕਾਲ ਹੋ ਜਾਂਦਾ ਹੈ ਜੀ। ਸਮੇਂ ਦਾ ਕੋਈ ਅਸਰ ਨਹੀਂ ਗਾ। ਹਾਂ, ਸਰੀਰ ਉੱਤੇ ਤਾਂ ਅਸਰ ਹੁੰਦਾ ਪਿਆਰਿਓ, ਸਮੇਂ ਦਾ ਸਰੀਰ ਉੱਤੇ ਤਾਂ ਅਸਰ ਹੁੰਦਾ ਵੀ ਸਮੇਂ ਮੁਤਾਬਕ ਪਹਿਲਾਂ ਜਵਾਨ ਬਚਪਨ ਸੀ, ਜਵਾਨੀ ਆ ਗਈ, ਜਵਾਨੀ ਤੋਂ ਫਿਰ ਅੱਧ ਖੜ ਦੀ ਉਮਰ ਹੋ ਗਈ, ਅੱਧ ਖੜ ਤੋਂ ਬੁਢੇਪੇ ਵੱਲ ਆ ਗਿਆ। ਸਰੀਰ ਕਰਕੇ ਤਾਂ ਉਹੀ ਰੱਬ ਦੇ ਪਿਆਰੇ ਜਿਵੇਂ ਸੰਸਾਰ ਦੇ ਵਿੱਚ ਰਹਿੰਦਾ, ਪਰ ਸੁਰਤ ਉੱਤੇ ਕੋਈ ਅਸਰ ਨਹੀਂਗਾ। ਬਾਣੀ 'ਚ ਲਿਖੀ ਜੀ ਗੱਲ ਇਹ ਵੀ, ਗੁਰਮੁਖ ਬੁੱਢੇ ਕਦੇ ਨਾਹੀ, ਜਿਨ੍ਹਾਂ ਅੰਤਰ ਸੁਰਤ ਗਿਆਨ। ਉਹਨਾਂ ਦੀ ਸੁਰਤ ਦੇ ਵਿੱਚ ਬੜਾ ਮਹਾਨ ਗਿਆਨ ਵਸਿਆ ਹੋਇਆ ਹੈ, ਕਦੇ ਵੀ ਬੁੱਢੇ ਨਹੀਂ ਹੁੰਦੇ। ਸੁਰਤ ਕਰਕੇ ਕਦੇ ਬੁੱਢੇ ਨਹੀਂ ਹੁੰਦੇ ਰੱਬ ਦੇ ਪਿਆਰੇ ਜੀ। ਸਰੀਰ ਬੁੱਢਾ ਹੋ ਜਾਂਦਾ, ਚੇਤੇ ਰੱਖਿਓ ਜੀ ਗੱਲ। ਸਰੀਰ ਤਾਂ ਉਵੇਂ ਹੁੰਦਾ ਨਾ ਰੱਬ ਦੇ ਪਿਆਰਿਆਂ ਦਾ ਵੀ ਜਿਵੇਂ ਆਪਾਂ ਸੰਸਾਰ ਦੇ ਵਿੱਚ ਜਿਉਂਦੇ ਆ, ਪਰ ਸੁਰਤ ਕਰਕੇ ਬਹੁਤ ਚੜ੍ਹਦੀ ਕਲਾ ਹੁੰਦੀ ਹੈ। ਤੁਸੀਂ ਕਿਸੇ ਬਜ਼ੁਰਗ ਨੂੰ ਪੁੱਛ ਕੇ ਵੇਖ ਲਓ ਜਿਹੜਾ ਨਾਮ ਜਪਣ ਵਾਲਾ ਹੈ, ਕਹਿ ਦੂਗਾ ਚੜ੍ਹਦੀ ਕਲਾ ਹੈ। ਆ ਸਾਡੇ ਬਾਬਾ ਜਰਨੈਲ ਸਿੰਘ ਜੀ ਬੈਠੇ ਇੱਥੇ, ਇਹਨਾਂ ਦੇ ਮੁਖ 'ਚ ਤੁਸੀਂ ਕਦੇ ਨਹੀਂ ਸੁਣਿਆ ਵੀ ਮਰ ਗਏ, ਡੁੱਬ ਗਏ ਜਮਾਂ, ਨਾ, ਕਹਿਣਗੇ ਚੜ੍ਹਦੀ ਕਲਾ ਹੈ। ਚੜ੍ਹਦੀ ਕਲਾ ਸ਼ਬਦ ਬੋਲਦੇ ਮੁਖ ਦੇ ਵਿੱਚੋਂ। ਕਿਉਂ? ਸੁਰਤ 'ਚ ਚੜ੍ਹਦੀ ਕਲਾ ਵਸੀ ਹੋਈ ਹੈ ਜੀ। ਸਰੀਰ ਤਾਂ ਬੁੱਢਾ ਹੋ ਗਿਆ ਨਾ, 100 ਸਾਲ ਦੇ ਨੇੜੇ ਹੋਏ ਖੜੇ ਹੈ, ਪਰ ਸੁਰਤ ਚੜ੍ਹਦੀ ਕਲਾ ਦੇ ਵਿੱਚ ਹੈ ਬਸ। ਗੁਰਮੁਖ ਬੁੱਢੇ ਕਦੇ ਨਹੀਂ ਹੁੰਦੇ। ਸੋ ਗੁਰੂ ਜੀ ਕਹਿੰਦੇ ਰੱਬ ਦਾ ਸਿਮਰਨ ਕਰਨ ਵਾਲੇ, ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਸਮੇਂ ਤੋਂ ਪਾਰ ਹੋ ਜਾਈਦਾ ਹੈ, ਸਮੇਂ ਦਾ ਕਾਲ ਤੋਂ ਦੂਰ ਹੋ ਜਾਂਦਾ ਜੀ। ਪ੍ਰਭ ਕੈ ਸਿਮਰਨ ਦੁਸ਼ਮਨ ਤਰੈ। ਵੈਰੀ ਦੁਸ਼ਮਣ, ਦੁਸ਼ਮਣ ਕਿਹੜੇ ਆ ਸਾਡੇ ਜੀ? ਪੰਜ ਹੈ ਜੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾ। ਅੰਮ੍ਰਿਤ ਲੂਟੈ, ਮਨਮੁਖ ਨਹੀਂ ਬੂਝੈ, ਕੋਇ ਨਾ ਸੁਣੈ ਪੁਕਾਰਾ। ਅੰਧਾ ਜਗਤ ਅੰਧ ਵਰਤਾਰਾ। ਬਸ, ਤੇ ਬਾਝ ਗੁਰੂ ਡੂਬਾ ਸੰਸਾਰਾ। ਸੰਸਾਰ ਡੁੱਬ ਗਿਆ ਜੀ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ, ਪ੍ਰਮਾਤਮਾ ਦੀ ਬੰਦਗੀ ਤੋਂ ਬਿਨਾਂ ਸੰਸਾਰ ਵਿੱਚ ਡੁੱਬ ਗਏ ਜੀ ਬਸ। ਸੋ ਗੁਰੂ ਜੀ ਕਹਿੰਦੇ ਇਹ ਜਿਹੜੇ ਦੁਸ਼ਮਣ ਸੀਗੇ ਮੇਰੇ, ਇਹ ਹਟ ਗਏ ਜੀ, ਹੁਣ ਤੰਗ ਹੀ ਨਹੀਂ ਕਰਦੇ। ਆਪਣੀ ਆਪਣੀ ਸੁਰਤ ਦੇ ਵਿੱਚ ਖਿਆਲ ਰੱਖ ਕੇ ਵੇਖਿਓ ਜੀ, ਮਾੜਾ ਜਿਹਾ ਅੰਦਰ ਝਾਤ ਮਾਰ ਕੇ ਵੇਖਿਓ ਵੀ ਕਿਵੇਂ ਖਿੱਚੀ ਫਿਰਦੇ ਆ ਪੰਜੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਮੈਂ ਵੀ ਵਿੱਚ ਹੀ ਐ। ਉਹ ਕਿਵੇਂ ਸੁਰਤ ਨੂੰ ਲੀਰੋ ਲੀਰ ਕੀਤਾ ਪਿਆ ਅੰਦਰੋਂ ਜਮਾਂ, ਟਿਕਣ ਹੀ ਨਹੀਂ ਦਿੰਦੇ ਮਹਾਰਾਜ। ਤੇਰੀ ਨਾਮ ਬਾਣੀ ਸੁਰਤ ਲੱਗਣ ਹੀ ਨਹੀਂ ਦਿੰਦੇ ਮਹਾਰਾਜ।
ਇਹ ਵੈਰੀ ਮੈਨੂੰ ਬਹੁਤ ਭਜਾਈ ਫਿਰਦੇ ਆ, ਮੈਂ ਇਹਨਾਂ ਦੇ ਮੂਹਰੇ ਮੂਹਰੇ ਭੱਜਾ ਫਿਰਦਾ, ਮੇਰੇ ਮਗਰ ਤੁਰੇ ਫਿਰਦੇ, ਹਟਦੇ ਨਹੀਂ ਗੇ ਮਹਾਰਾਜ ਤਾਂ। ਤੇ ਰੱਬ ਦਾ ਸਿਮਰਨ ਕਰਨ ਦੇ ਨਾਲ ਇਹ ਵੈਰੀ ਦੂਰ ਹੋ ਜਾਂਦੇ ਆ ਜੀ। ਇਹ ਵੈਰੀ ਨਹੀਂ ਫਿਰ ਪਾਉਂਦੇ ਸੁਰਤ ਨੂੰ। ਪ੍ਰਭ ਸਿਮਰਤ ਕਛ ਬਿਘਨ ਨ ਲਾਗੈ। ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਕੋਈ ਵਿਘਨ ਵੀ ਨਹੀਂ ਲੱਗਦਾ ਜੀ। ਤੇ ਨਹੀਂ ਫਿਰ ਬਾਣੀ 'ਚ ਇਹ ਵੀ ਲਿਖਿਆ, ਕੋਟ ਵਿਘਨ ਤਿਸ ਲਾਗਤੇ ਜਿਸ ਨੂੰ ਵਿਸਰੈ ਨਾਉ। ਕਹਿੰਦੇ ਵੀ ਕਰੋੜਾਂ ਵਿਘਨ ਲੱਗ ਜਾਂਦੇ ਆ ਪ੍ਰਮਾਤਮਾ ਦਾ ਨਾਮ ਭੁੱਲਣ ਦੇ ਨਾਲ, ਤੇ ਕਰੋੜਾਂ ਵਿਘਨ ਹਟ ਜਾਂਦੇ ਆ ਪ੍ਰਮਾਤਮਾ ਦਾ ਨਾਮ ਜਪਣ ਦੇ ਨਾਲ। ਕੋਈ ਵਿਘਨ ਹੀ ਨਹੀਂ ਲੱਗਦਾ ਜੀ। ਵਿਘਨ ਨਾ ਕੋਊ ਲਾਗਤਾ ਗੁਰ ਪੈ ਅਰਦਾਸ। ਜਿਹਦੇ ਗੁਰੂ ਅੱਗੇ ਅਰਦਾਸ ਹੈ, ਲੱਗਦਾ ਹੀ ਕੋਈ ਨਹੀਂ ਵਿਘਨ ਜੀ ਪਿਆਰਿਓ, ਨਾ ਸਰੀਰ ਕਰਕੇ ਨਾ ਮਾਨਸਿਕ ਤੌਰ ਤੇ ਜੀ ਵਿਘਨ ਨਹੀਂ ਲੱਗਦਾ। ਤੇ ਨਹੀਂ ਫਿਰ ਕਰੋੜਾਂ ਹੀ ਵਿਘਨ ਲੱਗੇ ਹੋਏ ਆ ਪਿਆਰਿਓ। ਨਹੀਂ ਤਾਂ ਫਿਰ ਕੋਈ ਕਹਿੰਦਾ ਮੈਨੂੰ ਆਹ ਦੁੱਖ ਚੁੰਬੜਿਆ ਪਿਆ, ਕੋਈ ਕਹਿੰਦਾ ਮੈਨੂੰ ਆਹ ਦੁੱਖ ਚੁੰਬੜਿਆ ਪਿਆ, ਕੋਈ ਕਹਿੰਦਾ ਆਹ ਦੁੱਖ ਚੁੰਬੜਿਆ ਪਿਆ। ਕਰੋੜਾਂ ਹੀ ਵਿਘਨ ਲੱਗੇ ਪਏ ਆ, ਕਰੋੜਾਂ ਹੀ। ਤੇ ਰੱਬ ਦਾ ਸਿਮਰਨ ਕਰਨ ਦੇ ਨਾਲ ਕੋਈ ਵਿਘਨ ਲੱਗਦਾ ਹੀ ਨਹੀਂਗਾ। ਪ੍ਰਭ ਕੈ ਸਿਮਰਨ ਅਣਦਿਨ ਜਾਗੈ। ਰੱਬ ਦੇ ਪਿਆਰੇ ਦਿਨ ਰਾਤ ਸਾਵਧਾਨ ਰਹਿੰਦੇ ਆ ਜੀ, ਜਾਗਦੇ ਰਹਿੰਦੇ ਆ। ਉਹਨਾਂ ਦੀ ਸੁਰਤ ਦੇ ਉੱਤੇ ਨਾ ਵਿਕਾਰ ਹਾਵੀ ਨਹੀਂ ਹੁੰਦੇ ਪਿਆਰੇ, ਚੇਤੇ ਰੱਖਿਓ ਜੀ ਗੱਲ। ਅਣਦਿਨ ਜਾਗਣ ਦਾ ਅਰਥ ਹੁੰਦਾ ਹੈ, ਹਰ ਵਕਤ ਰੱਬ ਦੇ ਪਿਆਰਿਆਂ ਦੀ ਸੁਰਤ ਸੁਚੇਤ ਰਹਿੰਦੀ ਹੈ। ਤੇ ਮਨਮੁਖ ਬੰਦੇ ਸੁੱਤੇ ਪਏ ਮਾੜੇ ਕੰਮ ਕਰੀ ਜਾਂਦੇ ਨੂੰ ਪਤਾ ਹੀ ਨਹੀਂ ਲੱਗਦਾ। ਜਦੋਂ ਫਿਰ ਮਾੜੇ ਕੰਮ ਹੋ ਜਾਂਦਾ ਨਾ ਉਹਨਾਂ ਤੋਂ, ਫਿਰ ਕਹਿੰਦੇ ਹਾਏ ਆਹ ਮੈਂ ਕੀ ਕਰ ਲਿਆ, ਮੁੜ ਕੇ ਪਛਤਾਉਂਦੇ ਆ ਜੀ। ਤੇ ਗੁਰੂ ਜੀ ਕਹਿੰਦੇ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਜੇ ਸੁਰਤ ਤੇਰੀ ਸੁਚੇਤ ਹੁੰਦੀ ਕਾਹਨੂੰ ਮਾੜਾ ਕੰਮ ਕਰਦਾ? ਸੁੱਤੇ ਪਏ ਕੰਮ ਮਾੜਾ ਹੁੰਦਾ ਬੰਦੇ ਤੋਂ ਜੀ। ਸੁਰਤ ਸੁੱਤੀ ਸੀਗੀ, ਮਾੜਾ ਕੰਮ ਹੋ ਗਿਆ। ਤੇ ਰੱਬ ਦੇ ਪਿਆਰਿਆਂ ਦੀ ਸੁਰਤ ਇੰਨੀ ਜਾਗੀ ਹੁੰਦੀ ਅੰਦਰੋਂ, ਅਣਦਿਨ ਦਿਨ ਰਾਤ ਹੀ ਕਹਿੰਦੇ ਜਾਗਦੀ ਰਹਿੰਦੀ ਸੁਰਤ। ਮਾੜਾ ਸੁਰਤ ਦੇ ਵਿੱਚ ਖਿਆਲ ਕੋਈ ਉੱਠਦਾ ਹੀ ਨਹੀਂਗਾ ਜੀ। ਮਾੜਾ ਕੰਮ ਕਰਨਾ ਤਾਂ ਦੂਰ ਦੀ ਗੱਲ ਹੈ, ਸੁਰਤ ਵਿੱਚ ਵੀ ਮਾੜਾ ਖਿਆਲ ਵੀ ਨਹੀਂ ਉੱਠਦਾ ਅੰਦਰ, ਅੰਦਰ ਨਿੱਕਾ ਜਿਹਾ ਖਿਆਲ ਵੀ ਨਹੀਂ ਉੱਠਦਾ ਜੀ। ਇੰਨੀ ਸੁਰਤ ਪ੍ਰਮਾਤਮਾ ਦਾ ਨਾਮ ਮਜ਼ਬੂਤ ਬਣਾ ਦਿੰਦਾ। ਗੱਲ ਇਹ ਹੈ ਜੀ, ਪ੍ਰਭ ਕੈ ਸਿਮਰਨ, ਰੱਬ ਦਾ ਸਿਮਰਨ ਕਰਨ ਦੇ ਨਾਲ, ਪ੍ਰਮਾਤਮਾ ਦਾ ਨਾਮ ਧਿਆਉਣ ਦੇ ਨਾਲ ਸੁਰਤ ਜਾਗ ਪੈਂਦੀ ਹੈ ਜੀ। ਇਹ ਜਾਗ ਪੈਂਦੀ ਹੈ ਸੁਰਤ। ਜੋ ਪ੍ਰਮਾਤਮਾ ਦਾ ਸਿਮਰਨ ਹੈ, ਨਾਮ ਬਾਣੀ ਪੜ੍ਹਨੀ ਹੈ, ਇਹ ਪ੍ਰਮਾਤਮਾ ਨੂੰ ਸੁਣਾਉਣ ਵਾਸਤੇ ਥੋੜ੍ਹੇ ਹੈ ਜੀ। ਇਹ ਕੀਰਤਨ ਸੁਣਨਾ ਆਪਣੇ ਮਨ ਨੂੰ ਜਗਾਉਣ ਵਾਸਤੇ ਹੈ। ਪਿਆਰੇ ਚੇਤੇ ਰੱਖਿਓ ਗੱਲ, ਪ੍ਰਮਾਤਮਾ ਤਾਂ ਸਦਾ ਹੀ ਜਾਗਦਾ ਹੈ, ਉਹ ਕੋਈ ਸੁੱਤਾ ਨਹੀਂਗਾ ਵੀ ਪ੍ਰਮਾਤਮਾ ਦਾ ਸਿਮਰਨ ਕਰਕੇ ਉਹਨੂੰ ਸੁਣਾਉਣਾ ਹੈ ਵੀ ਤੂੰ ਸਾਡਾ ਸਿਮਰਨ ਸੁਣ ਤੇ ਤੂੰ ਸਾਡੇ ਤੇ ਖੁਸ਼ ਹੋ ਕੇ ਸਾਨੂੰ ਦਾਤਾਂ ਦੇ। ਨਹੀਂ, ਉਹ ਤਾਂ ਦੇ ਰਿਹਾ ਜੀ। ਇਹ ਜੋ ਪ੍ਰਮਾਤਮਾ ਦਾ ਸਿਮਰਨ ਹੈ, ਭਜਨ ਬੰਦਗੀ ਹੈ, ਗੁਰਦੁਆਰਾ ਸਾਹਿਬ ਆਉਣਾ ਹੈ, ਮੰਦਰ ਦੇ ਵਿੱਚ ਜਾਣਾ ਹੈ, ਮਸਜਿਦ ਵਿੱਚ ਜਾਣਾ ਹੈ, ਇਹ ਮਨ ਨੂੰ ਜਗਾਉਣ ਵਾਸਤੇ ਹੈ। ਮਨ ਸੁੱਤਾ ਪਿਆ ਜੀ, ਜੇ ਕਿਤੇ ਜਾਗ ਪਏ ਤਾਂ। ਜਾਗ ਲਿਹੋ ਰੇ ਮਣਾ, ਜਾਗ ਲਿਹੋ ਕਹਾਂ ਗਾਫਲ ਸੋਇਆ। ਕਿਉਂ ਸੁੱਤਾ ਪਿਆ? ਗੁਰੂ ਜੀ ਕਹਿੰਦੇ ਮਾੜੇ ਕੰਮਾਂ ਦੇ ਵਿੱਚ, ਮਾੜੇ ਵਿਕਾਰਾਂ ਦੇ ਵਿੱਚ ਸੁੱਤਾ ਪਿਆ ਉਹ ਮਣਾ ਮੇਰਿਆ, ਜਾਗ ਜਾਗ ਉਹ ਮਣਾ ਜਾਗ। ਨੌਵੇਂ ਪਾਤਸ਼ਾਹ ਆਪਣੀ ਬਾਣੀ ਦੇ ਵਿੱਚ ਕਹਿੰਦੇ ਜਾਗ ਮਣਾ ਜਾਗ, ਸੁੱਤਾ ਪਿਆ ਤੂੰ। ਠੱਗੀਆਂ, ਚੋਰੀਆਂ, ਬੇਈਮਾਨੀਆਂ, ਧੋਖੇ, ਪਤਾ ਨਹੀਂ ਕੀ ਕੁਛ ਕਰਦਾ ਫਿਰਦਾ ਮਣਾ ਮੇਰਿਆ, ਸੁੱਤਾ ਪਿਆ ਤੂੰ ਹਜੇ ਜਾਗਿਆ ਨਹੀਂ ਤੂੰ, ਸੁਰਤ ਕਰਕੇ, ਤੂੰ ਸੁਰਤ ਕਰਕੇ ਜਾਗ। ਸੋ ਮਨ ਨੂੰ ਜਗਾਉਂਦੇ ਆ ਜੀ ਗੁਰੂ ਜੀ। ਇਹ ਜੋ ਪ੍ਰਮਾਤਮਾ ਦਾ ਸਿਮਰਨ ਆ ਨਾ, ਆ ਬਾਣੀ ਪੜ੍ਹਨੀ ਹੈ, ਕਥਾ ਕਰਨੀ ਹੈ, ਮਨ ਨੂੰ ਜਗਾਉਣ ਵਾਸਤੇ ਹੈ ਸਾਰਾ। ਇਹ ਪ੍ਰਮਾਤਮਾ ਨੂੰ ਨਹੀਂ ਸੁਣਾ ਰਹੇ ਆਪਾਂ ਕੁਝ, ਆਪਣੇ ਮਨ ਨੂੰ ਸੁਣਾਉਣਾ ਹੈ, ਮਨ ਨੂੰ ਜਗਾਉਣਾ ਹੈ ਜੀ। ਮਨ ਕਿਤੇ ਜਾਗ ਪਏ, ਸੁੱਤਾ ਪਿਆ ਜੀ ਮਾੜੇ ਕੰਮਾਂ ਦੇ ਵਿੱਚ। ਸੋ ਗੁਰੂ ਜੀ ਕਹਿੰਦੇ ਪ੍ਰਭ ਕੈ ਸਿਮਰਨ ਭਉ ਨਾ ਵਿਆਪੈ। ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਕੋਈ ਡਰ ਹੀ ਨਹੀਂ ਰਹਿੰਦਾ ਪਿਆਰਿਓ, ਡਰ ਵੀ ਨਹੀਂ ਲੱਗਦਾ। ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ। ਰੱਬ ਦਾ ਸਿਮਰਨ ਕਰਨ ਦੇ ਨਾਲ ਦੁੱਖ ਸੰਤਾਪਦੇ ਨਹੀਂ, ਦੁੱਖ ਸਤਾਉਂਦੇ ਨਹੀਂ ਪਿਆਰਿਓ। ਫਿਰ ਦੁੱਖ ਆ ਜਾਂਦੇ ਆ ਜੀ, ਚੇਤੇ ਰੱਖਿਓ ਗੱਲ ਫਿਰ ਦੁਬਾਰੇ। ਰੱਬ ਦੇ ਪਿਆਰਿਆਂ ਦੇ ਸਰੀਰ ਉੱਤੇ ਵੀ ਕੈਂਸਰ ਆ ਸਕਦਾ ਹੈ ਜੀ। ਇਹ ਕੋਈ ਮਤ ਭੁਲੇਖੇ ਵਿੱਚ ਰਹਿ ਜਾਵੇ ਵੀ ਕੈਂਸਰ ਨਹੀਂ ਹੁੰਦਾ, ਕੈਂਸਰ ਆ ਸਕਦਾ ਹੈ। ਕੋਈ ਭਿਆਨਕ ਬਿਮਾਰੀ ਵੀ ਆ ਸਕਦੀ ਹੈ ਸਰੀਰ ਉੱਤੇ, ਆ ਜਾਂਦਾ ਹੈ। ਪ੍ਰਾਲਬਧ ਕਰਮਾਂ ਦੇ ਮੁਤਾਬਕ ਆਉਂਦੇ ਜਾਂਦੇ ਰਹਿੰਦੇ ਸਰੀਰ ਦੇ ਉੱਤੇ ਦੁੱਖ, ਪਰ ਦੁੱਖ ਸਤਾਉਂਦੇ ਨਹੀਂ ਜੀ, ਸੁਰਤ ਨੂੰ ਦੁਖੀ ਨਹੀਂ ਕਰਦੇਗੇ, ਅੰਦਰੋਂ ਨਹੀਂ ਦੁਖੀ ਹੁੰਦਾ ਰੱਬ ਦਾ ਪਿਆਰਾ। ਕਹਿੰਦੇ ਚੜ੍ਹਦੀ ਕਲਾ ਹੈ ਜੀ। ਮਤੀ ਦਾਸ ਜੀ ਨੂੰ ਆਰਾ ਤਿੱਖਾ ਕਰਦਾ ਸੀਗਾ, ਆਰਾ ਤਿੱਖਾ ਕਰਦਾ ਨਾ ਜਲਾਦ, ਕਹਿੰਦੇ ਮਤੀ ਦਾਸ ਆ ਵੇਖ ਆਰਾ ਤਿੱਖਾ ਕਰਦਾ ਮੈਂ, ਤੇਰੇ ਤਨ ਨੂੰ ਹੈ ਨਾ ਚੀਰ ਚੀਰ ਕੇ ਟੱਪ ਜੂਗਾ। ਕਹਿੰਦੇ ਕੋਈ ਗੱਲ ਨਹੀਂ, ਫਿਰ ਕਿੱਡੀ ਗੱਲ ਹੈ। ਵੇਖੋ ਕਿੱਡੀ ਸੁਰਤ ਚੜ੍ਹਦੀ ਕਲਾ 'ਚ ਹੈ। ਸਾਥੋਂ ਤਾਂ ਇੱਕ ਚੀਚੀ ਦੇ ਉੱਤੇ ਕਰਦ ਵੱਜੀ ਨਹੀਂ ਜਰੀ ਜਾਂਦੀ, ਕਰਦ ਵੱਜ ਗਈ ਕਹਿੰਦੇ ਪੱਟੀਆਂ ਕਰੋ, ਕੁਛ ਕੁਛ ਕਰਦਾ, ਕਦੇ ਕੁਛ ਕਰਦਾ ਹੈ। ਪਰ ਮਤੀ ਦਾਸ ਜੀ ਸੁਰਤ ਚੜ੍ਹਦੀ ਕਲਾ 'ਚ ਹੈ, ਆਰਾ ਤਿੱਖਾ ਹੁੰਦਾ ਸਾਹਮਣੇ, ਗੁਰਸਿੱਖ ਜਪਜੀ ਸਾਹਿਬ ਦਾ ਪਾਠ ਪੜ੍ਹ ਰਿਹਾ ਪਿਆਰਿਓ, ਸੁਰਤ ਚੜ੍ਹਦੀ ਕਲਾ ਵਿੱਚ ਹੈ, ਸਰੀਰ ਉੱਤੇ ਆਰਾ ਚੱਲੀ ਜਾਂਦਾ ਹੈ। ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਸਾੜਤਾ, ਭਾਈ ਦਿਆਲਾ ਜੀ ਨੂੰ ਦੇਗੇ ਵਿੱਚ ਉਬਾਲਾ, ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਬੈਠੇ, ਸਰੀਰ ਕਰਕੇ ਤੱਤੀ ਤਵੀ ਤੇ ਬੈਠੇ ਆ, ਪਰ ਸੁਰਤ ਕਰਕੇ ਬਹੁਤ ਸੌਖੇ ਹੈ ਜੀ। ਬਾਹਰੋਂ ਤਾਂ ਭਾਈ ਤਾਰੂ ਸਿੰਘ ਜੀ ਦਾ ਖੋਪਰ ਲਹਿ ਜਾਂਦਾ ਗਾ, ਜੇ ਬਾਹਰਲਾ ਵੇਖਣਾ ਹੋਵੇ ਤਾਂ, ਪਰ ਰੱਬ ਦੇ ਪਿਆਰੇ ਦੀ ਸੁਰਤ ਚੜ੍ਹਦੀ ਕਲਾ 'ਚ। ਜਪਜੀ ਸਾਹਿਬ ਦਾ ਪਾਠ ਚੱਲ ਰਿਹਾ ਭਾਈ ਤਾਰੂ ਸਿੰਘ ਜੀ ਦਾ। ਸੋ ਰਹੋ ਵਿਚਾਰ, ਰੱਬ ਦਾ ਸਿਮਰਨ ਕਰਨ ਦੇ ਨਾਲ ਦੁੱਖ ਸਤਾਉਂਦੇ ਨਹੀਂ ਪਿਆਰਿਓ ਫਿਰ ਬਸ। ਪ੍ਰਭ ਕਾ ਸਿਮਰਨ ਸਾਧ ਕੈ ਸੰਗ, ਕਹਿੰਦੇ ਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਰੱਬ ਦੇ ਪਿਆਰਿਆਂ ਦਾ ਸੰਗ ਮਿਲਦਾ ਫਿਰ, ਕਿਉਂਕਿ ਸੁਰਤ ਮਿਲਣ ਲੱਗ ਜਾਂਦੀ ਹੈ ਨਾ, ਉਹੋ ਜਿਹੇ ਫਿਰ ਬੰਦੇ ਚੰਗੇ ਲੱਗਣ ਲੱਗ ਜਾਂਦੇ ਜਿਹੜੇ ਰੱਬ ਦਾ ਨਾਮ ਜਪਦੇ ਆ। ਤੇ ਪਹਿਲਾਂ ਤਾਂ ਮਨਮੁਖਾਂ ਵਿੱਚ ਬੈਠ ਕੇ ਗੱਪ ਮਾਰਦਾ ਸੀ, ਕਦੇ ਕੁਛ ਕਰਦਾ ਸੀ, ਕਦੇ ਕੁਛ ਬੋਲਦਾ ਸੀ, ਕਦੇ ਕੁਛ ਬੋਲਦਾ ਸੀ। ਪਰ ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਹੁਣ ਸਾਧ ਕੈ ਸੰਗ, ਰੱਬ ਦੇ ਪਿਆਰਿਆਂ ਦਾ ਮਨ ਵਿੱਚ ਸੰਗ ਲੋਚਦਾ ਰਹਿੰਦਾ ਗਾ। ਸੇਈ ਪਿਆਰੇ ਮੇਲ ਜਿਨ੍ਹਾਂ ਮੇਲਿਆਂ ਤੇਰਾ ਨਾਮ ਚੇਤਾ ਆਵੇ। ਮਾਲਕ ਜੀ, ਉਹਨਾਂ ਪਿਆਰਿਆਂ ਦਾ ਮੇਲ ਮੇਲੀਂ ਜ਼ਿੰਦਗੀ ਵਿੱਚ ਜਿਨ੍ਹਾਂ ਨੂੰ ਮਿਲ ਕੇ ਤੇਰਾ ਨਾਮ ਚੇਤੇ ਆਵੇ। ਸਰਬ ਨਿਧਾਨ ਨਾਨਕ ਹਰ ਰੰਗ, ਸਾਰੇ ਖਜ਼ਾਨਿਆਂ ਦਾ, ਸਾਰੇ ਖਜ਼ਾਨੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਆ ਜਾਂਦੇ। ਸਰਬ ਨਿਧਾਨ, ਨਿਧਾਨ ਹੁੰਦੇ ਜੀ ਖਜ਼ਾਨੇ। ਕਹਿੰਦੇ ਜੀ ਪ੍ਰਮਾਤਮਾ ਦਾ ਨਾਮ ਜਪਣ ਦੇ ਨਾਲ ਸਾਰੇ ਖਜ਼ਾਨੇ ਪ੍ਰਾਪਤ ਹੋ ਜਾਂਦੇ, ਸਾਰੇ ਖਜ਼ਾਨੇ, ਕਿਸੇ ਗੱਲ ਦਾ ਕੋਈ ਘਾਟਾ ਹੀ ਨਹੀਂ ਰਹਿੰਦਾ ਜੀ ਪਿਆਰਿਓ। ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਹਰੇਕ ਸਿੱਧੀ ਪ੍ਰਾਪਤ ਹੋ ਜਾਂਦੀ ਹੈ ਜੀ, ਹਰੇਕ ਕੰਮ ਸੰਪੂਰਨ ਹੋ ਜਾਂਦਾ ਹੈ। ਕੋਟ ਵਿਘਨ ਤਿਸ ਲਾਗਤੇ ਜਿਸ ਨੂੰ ਵਿਸਰੈ ਨਾਉ, ਤੇ ਜਿਹਨੂੰ ਪ੍ਰਮਾਤਮਾ ਦਾ ਨਾਮ ਭੁੱਲ ਗਿਆ ਉਹਨੂੰ ਫਿਰ ਕਰੋੜਾਂ ਵਿਘਨ ਵੀ ਲੱਗਦੇ ਆ ਜੀ। ਸੋ ਪ੍ਰਮਾਤਮਾ ਦਾ ਸਿਮਰਨ ਕਰੀਏ ਭਾਈ। ਨਾਮ ਸਿਮਰਨ ਕਰਦਿਆਂ ਸੁਰਤ ਬੜੀ ਉੱਚੀ ਚਲੀ ਜਾਂਦੀ ਹੈ ਜੀ। ਫਿਰ ਸੰਸਾਰਕ ਤੌਰ ਤੇ ਵੀ ਕਿਸੇ ਗੱਲ ਦਾ ਘਾਟਾ ਨਹੀਂ ਰਹਿੰਦਾ ਪਿਆਰਿਓ। ਰੱਬ ਦੇ ਪਿਆਰਿਆਂ ਨੂੰ ਕੋਈ ਕਿਸੇ ਗੱਲ ਦਾ ਘਾਟਾ ਨਹੀਂ ਰਹਿੰਦਾ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਸੁਣਾ ਕੇ ਆਪਾਂ ਸਮਾਪਤੀ ਕਰਦੇ ਹਾਂ। ਜੋ ਇਹ ਵਰਤੀ ਹੋਈ ਘਟਨਾ ਹੈ ਜੀ ਪਾਕਿਸਤਾਨ ਦੇ ਵਿੱਚ, ਸਾਡੇ ਇੱਧਰੋਂ ਪੰਜਾਬ ਦੇ ਵਿੱਚੋਂ ਜੋ ਜਿਨ੍ਹਾਂ ਦਾ ਨਾਮ ਦੱਸਿਆ ਗਿਆ ਸੰਗਤ ਸਿੰਘ ਜੀ, ਸੰਤ ਬਾਬਾ ਸੰਗਤ ਸਿੰਘ ਜੀ ਪਾਕਿਸਤਾਨ ਦੇ ਵਿੱਚ ਗਏ ਪ੍ਰਚਾਰ ਫੇਰੀ, ਪ੍ਰਚਾਰਕ ਸੀ ਜੀ ਇਹ। ਅੰਗਰੇਜ਼ਾਂ ਦੇ ਸਮੇਂ ਦੀ ਗੱਲ ਹੈ ਜੀ ਇਹ। ਉਦੋਂ ਸਾਂਝਾ ਸੀ ਸਾਰਾ ਜੀ ਪੰਜਾਬ ਸਾਰਾ, ਬਾਅਦ ਦੇ ਵਿੱਚ ਵੰਡ ਹੁੰਦੀ ਹੈ। ਜੋ ਕਹਿੰਦੇ ਵੀ ਉੱਥੇ ਜਿਹੜੇ ਗੁਰਦੁਆਰਾ ਸਾਹਿਬ ਵਿੱਚ ਠਹਿਰੇ ਸੀ ਨਾ ਜੀ, ਉੱਥੋਂ ਦਾ ਇੱਕ ਜੋ ਮੁਸਲਮਾਨ ਪਰਿਵਾਰ ਸੀਗਾ, ਕੋਈ ਆਰਥਿਕ ਤੰਗੀ ਕਰਕੇ ਪਰਿਵਾਰ ਦੇ ਵਿੱਚ ਘਾਟਾ ਪੈ ਗਿਆ। ਘਾਟਾ ਐਡਾ ਵੱਡਾ ਪੈ ਗਿਆ ਵੀ ਸਾਰਾ ਘਰ ਵੀ ਵਿਕ ਗਿਆ, ਜ਼ਮੀਨ ਜਾਇਦਾਦ ਵੀ ਵਿਕ ਗਈ, ਘਰ ਵੀ ਵਿਕ ਗਿਆ, ਸਭ ਕੁਛ, ਕੁਝ ਵੀ ਪਰ ਸੜਕ ਤੇ ਆ ਗਏ ਜੀ। ਕਹਿੰਦੇ ਵੀ ਉਹ ਮੌਲਵੀ ਕੋਲੇ ਗਿਆ, ਕਹਿੰਦਾ ਮੈਂ ਤਾਂ ਆਪ ਮੰਗ ਕੇ ਖਾਨਾ, ਕਹਿੰਦਾ ਮੈਂ ਤੈਨੂੰ ਕਿਉਂ ਦੇ ਦਿਆਂ। ਹੋਰ ਵੀ ਕਿਤੇ ਕਹਿੰਦੇ ਕਾਫੀ ਬੰਦਿਆਂ ਕੋਲੇ ਗਿਆ, ਅਖੀਰ ਨੂੰ ਕਹਿੰਦੇ ਗੁਰਦੁਆਰਾ ਸਾਹਿਬ ਆ ਗਿਆ, ਪ੍ਰਬੰਧਕ ਕਮੇਟੀ ਕੋਲੇ ਆ ਗਿਆ।
ਜਦੋਂ ਪ੍ਰਬੰਧਕ ਕਮੇਟੀ ਕੋਲੇ ਆ ਗਿਆ, ਉਹਨੂੰ ਆਪਣਾ ਦੁੱਖ ਦੱਸਿਆ ਕਿ ਉਦੋਂ ਜ਼ਿਆਦਾ ਤੌਰ ਤੇ ਜਿਹੜੇ ਰੱਬ ਦੇ ਪਿਆਰਿਆਂ ਕੋਲੇ ਮੰਨ ਲਓ ਵੀ ਪ੍ਰਬੰਧ ਹੁੰਦਾ ਸੀਗਾ ਜੀ, ਨਾਲ ਸੇਵਾਦਾਰ ਹੁੰਦੇ ਸੀਗੇ, ਤੇ ਜਿਹੜਾ ਕੋਈ ਸੇਵਾਦਾਰ ਗੁਰੂ ਘਰ ਦਾ ਮੇਨ ਹੁੰਦਾ ਸੀ ਨਾ, ਉਹੀ ਪ੍ਰਬੰਧ ਚਲਾਉਂਦਾ ਸੀ ਜ਼ਿਆਦਾ ਤੌਰ ਤੇ, ਵੀ ਗੁਰਸਿੱਖ ਹੁੰਦੇ ਸੀਗੇ ਨਾਲ ਚਲਾਉਣ ਵਾਲੇ। ਕਹਿੰਦੇ ਉੱਥੋਂ ਦੇ ਜਿਹੜੇ ਗ੍ਰੰਥੀ ਸਿੰਘ ਸੀ ਉਹਨਾਂ ਨੂੰ ਮਿਲਿਆ। ਉਹ ਕਹਿੰਦੇ ਭਾਈ ਕੋਈ ਗੱਲ ਨਹੀਂ, ਵੀ ਤੈਨੂੰ ਇੱਥੇ ਛੱਤ ਮਿਲ ਜੂਗੀ, ਤੈਨੂੰ ਇੱਥੇ ਰਹਿਣ ਵਾਸਤੇ ਕਮਰਾ ਮਿਲ ਜੂਗਾ, ਤੈਨੂੰ ਸਾਰਾ ਕੁਝ ਮਿਲ ਜੂਗਾ, ਕੋਈ ਨਹੀਂ ਤੂੰ ਰਹਿ। ਜਦੋਂ ਤੇਰੇ ਕੋਈ ਰਿਜ਼ਕ ਦਾ ਪ੍ਰਬੰਧ ਹੋ ਗਿਆ ਉਦੋਂ ਤੂੰ ਭਾਈ ਜਾ ਵੜੀਂ, ਕੋਈ ਨਹੀਂ, ਓਨਾ ਚਿਰ ਤੂੰ ਸੇਵਾ ਕਰ, ਇੱਥੇ ਭਾਂਡੇ ਮਾਂਜ, ਗੁਰੂ ਘਰ ਦਾ ਜੋ ਕੁਝ ਸੇਵਾ ਹੁੰਦੀ ਤੇਥੋਂ ਕਰ, ਕੋਈ ਤੇਰੇ ਤੇ ਕੋਈ ਬੱਝਵੀਂ ਸੇਵਾ ਨਹੀਂ, ਜਿੰਨੀ ਹੁੰਦੀ ਹੈ ਤੂੰ ਆਪਦੀ ਹੈਸੀਅਤ ਮੁਤਾਬਕ ਕਰੀ ਚੱਲ। ਕਹਿੰਦੇ ਵੀ ਉਹ ਉੱਥੇ ਫਿਰ ਬਾਬਾ ਸੰਗਤ ਸਿੰਘ ਜੀ ਗਏ ਹੋਏ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਚਾਰ ਫੇਰੀ, ਪ੍ਰਚਾਰ ਕਰਨ ਵਾਸਤੇ। ਕਹਿੰਦੇ ਵੀ ਇਹਨੇ ਜਦੋਂ ਕਥਾ ਸੁਣੀ ਨਾ ਉੱਥੇ ਜੀ, ਮੁਸਲਮਾਨ ਸੀਗਾ ਜੀ ਬੰਦਾ, ਪੰਜਾਬੀ ਸਮਝਦਾ ਸੀਗਾ ਜੀ, ਉਧਰ ਦੇ ਪੰਜਾਬ ਦਾ ਸੀ। ਕਹਿੰਦੇ ਵੀ ਉਹਦਾ ਨਾਂ ਅਬਦੁਲ ਰਹਿਮਾਨ ਦੱਸਿਆ ਜੀ, ਜੋ ਅਬਦੁਲ ਰਹਿਮਾਨ, ਉਹਦਾ ਨਾਂ ਸੀ ਅਬਦੁਲ ਰਹਿਮਾਨ। ਕਹਿੰਦੇ ਵੀ ਉਹ ਜਦੋਂ ਸੁਣੀ ਉਹਨੇ ਕਥਾ ਕਿ ਜੋ ਸਮਾਪਤੀ ਹੋਈ, ਜਿਵੇਂ ਆਪਾਂ ਹੁਣ ਸਮਾਪਤੀ ਕਰਾਂਗੇ, ਸਮਾਪਤੀ ਹੋਈ ਤੇ ਬਾਬਾ ਜੀ ਕੋਲੇ ਆ ਗਿਆ, ਬਾਬਾ ਸੰਗਤ ਸਿੰਘ ਜੀ ਕੋਲੇ ਬੈਠ ਗਿਆ ਆ ਕੇ। ਜਦੋਂ ਕੋਲੇ ਬਹਿ ਗਿਆ, ਕਹਿੰਦਾ ਜੀ ਰੋਣ ਲੱਗ ਗਿਆ, ਮਹਾਂਪੁਰਸ਼ਾਂ ਕੋਲੇ ਰੋਣ ਲੱਗ ਗਿਆ। ਕਹਿੰਦਾ ਜੀ ਘਰ ਵੀ ਵਿਕ ਗਿਆ, ਸਭ ਕੁਝ ਵਿਕ ਗਿਆ। ਉਹਨੇ ਇੱਕ ਗੱਲ ਆਖੀ ਬੜੀ ਪਿਆਰੀ, ਕਹਿੰਦਾ ਜੀ ਕੋਈ ਐਸਾ ਕਲਾਮ ਹੈ, ਧਿਆਨ ਨਾਲ ਸੁਣਿਓ ਸਾਰੀ ਗੱਲ ਇਹ, ਕਹਿੰਦਾ ਵੀ ਕਿ ਐਸਾ ਕਲਾਮ ਹੈ ਜਿਹਨੂੰ ਜਪਣ ਦੇ ਨਾਲ ਗਵਾਚੀ ਹੋਈ ਇੱਜ਼ਤ, ਗਵਾਚਿਆ ਹੋਇਆ ਪੈਸਾ, ਇੱਜ਼ਤ ਆਬਰੂ ਮੇਰੇ ਕੋਲੇ ਵਾਪਸ ਆ ਜੇ, ਕੋਈ ਹੈ ਐਸਾ ਕਲਾਮ? ਮਹਾਂਪੁਰਸ਼ ਕਹਿੰਦੇ ਭਾਈ ਹੈਗਾ ਗਾ। ਉਹ ਕਹਿੰਦੇ ਵੀ ਹੈਗਾ ਗਾ। ਉਹ ਕਹਿੰਦੇ ਫਿਰ ਮੈਨੂੰ ਕੋਈ ਕਲਾਮ ਐਸਾ ਜਪਣ ਵਾਸਤੇ ਦਿਓ ਜੀ, ਤੇ ਮੈਂ ਤਾਂ ਜ਼ਰੂਰ, ਮੇਰਾ ਤਾਂ ਸਾਰਾ ਕੁਝ ਹੀ ਵਿਕ ਗਿਆ, ਸਭ ਕੁਝ ਹੀ ਮੈਂ ਤਾਂ ਬਰਬਾਦ ਹੋ ਗਿਆ ਜੀ। ਜਦੋਂ ਇਹ ਗੱਲ ਆਖੀ ਤੇ ਮਹਾਂਪੁਰਸ਼, ਕਿਉਂਕਿ ਉਹ ਪੰਜਾਬੀ ਨਹੀਂ ਸਮਝਦਾ ਸੀ, ਮਹਾਂਪੁਰਸ਼ਾਂ ਨੇ ਜੀ ਕਹਿੰਦੇ ਉਰਦੂ ਦੇ ਵਿੱਚ ਲਾਈਨਾਂ ਲਿਖ ਕੇ ਦਿੱਤੀਆਂ ਸੁਖਮਨੀ ਸਾਹਿਬ ਦੀ ਗੁਰਬਾਣੀ। ਕੋਈ ਗੁਰਬਾਣੀ ਵੇਚਣੀ ਨਹੀਂ ਹੁੰਦੀ ਪਿਆਰਿਓ, ਕਿਉਂਕਿ ਕਈ ਵਾਰੀ ਜਦੋਂ ਆਪ ਪੜ੍ਹ ਸਕਦੇ ਹਾਂ ਤਾਂ ਆਪਾਂ ਗੁਟਕਾ ਸਾਹਿਬ ਤੋਂ ਹੀ ਪੜ੍ਹ ਸਕਦੇ, ਪਰ ਉਹ ਮੁਸਲਮਾਨ ਹੋਣ ਕਰਕੇ ਉਹਨੂੰ ਫਿਰ ਪੰਜਾਬੀ ਦੀ ਸਮਝ ਆਉਂਦੀ ਨਹੀਂ ਸੀ। ਉਦੋਂ ਤਾਂ ਗੁਟਕਾ ਸਾਹਿਬ ਹੈ ਹੀ ਨਹੀਂ ਸੀ ਉਰਦੂ ਦੇ ਵਿੱਚ ਜ਼ਿਆਦਾ ਤੌਰ ਤੇ, ਤੇ ਉਹ ਫਿਰ ਉਰਦੂ ਦੇ ਵਿੱਚ ਗੁਰਬਾਣੀ ਦੀਆਂ ਪੰਕਤੀਆਂ ਲਿਖ ਕੇ ਦਿੱਤੀਆਂ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਸਭ ਕੁਝ ਹੀ ਪ੍ਰਾਪਤ ਹੋ ਜਾਂਦਾ ਹੈ। ਲੈ ਕਹਿੰਦੇ ਭਾਈ ਐਂ ਕਰੀਂ, ਆਹ ਪੰਕਤੀਆਂ ਨੂੰ ਬਹਿੰਦਿਆਂ, ਉੱਠਦਿਆਂ, ਤੁਰਦਿਆਂ, ਫਿਰਦਿਆਂ ਸਿਮਰਨਾ ਕਰੀ ਚੱਲਦਾ।
ਕਹਿੰਦੇ ਵੀ ਉਹ 2-3 ਮਹੀਨੇ ਲਗਾਤਾਰ ਸਿਮਰਨ ਕਰਦਾ ਰਿਹਾ। ਰੱਬ ਦੀ ਖੇਡ ਐਸੀ ਵਰਤੀ, ਕਹਿੰਦੇ ਉੱਥੋਂ ਦਾ ਫੌਜ ਮੁਖੀ, ਉੱਥੋਂ ਦਾ ਜਿਹੜਾ ਜੋ ਪਾਕਿਸਤਾਨ ਦੇ ਵਿੱਚ ਉਹਦਾ ਫੌਜ ਮੁਖੀ ਸੀ, ਕੁਦਰਤੀ ਮੱਥਾ ਟੇਕਣ ਵਾਸਤੇ ਆ ਗਿਆ। ਮੱਥਾ ਟੇਕਣ ਵਾਸਤੇ ਆ ਗੁਰਦੁਆਰਾ ਸਾਹਿਬ ਦੇ ਵਿੱਚ। ਜੋ ਹੁਣ ਕਿਉਂਕਿ ਜਿਹੜੇ ਵੱਡੇ ਬੰਦੇ ਹੁੰਦੇ ਕਈ ਵਾਰੀ ਮਦਦਗਾਰ ਵਾਲੇ ਵੀ ਹੁੰਦੇ ਆ ਨਾ, ਕੋਈ ਪ੍ਰਮਾਤਮਾ ਨੇ ਖੇਡ ਵਰਤਾਈ। ਕਹਿੰਦੇ ਵੀ ਉਹਨੇ ਪੁੱਛ ਲਿਆ ਵੀ ਆਹ ਸੇਵਾਦਾਰ ਕਿੱਥੋਂ? ਕਹਿੰਦੇ ਵੀ ਐਂ ਵੇਖਣ ਨੂੰ ਮੁਸਲਮਾਨ ਲੱਗਦਾ ਹੈ, ਵੀ ਪਹਿਰਾਵਾ ਮੁਸਲਮਾਨਾਂ ਵਾਲਾ ਹੈ, ਪਰ ਜਪੀ ਇਹ ਗੁਰਬਾਣੀ ਜਾਂਦਾ ਗਾ। ਕਹਿੰਦੇ ਵੀ ਫਿਰ ਉਹਨੇ ਪੁੱਛ ਲਿਆ, ਕਹਿੰਦਾ ਜੀ ਉਹਨੇ ਆਪਦੀ ਵਿਥਿਆ ਸੁਣਾਈ ਸਾਰੀ ਵੀ ਵਪਾਰ ਦੇ ਵਿੱਚ ਘਾਟਾ ਪੈ ਗਿਆ ਜੀ, ਘਰ ਵੀ ਵਿਕ ਗਿਆ, ਸਭ ਕੁਝ ਵਿਕ ਗਿਆ। ਫਿਰ ਉਹ ਕਹਿੰਦਾ ਵੀ ਮੇਰੇ ਕੋਲੇ ਨਾ ਇੰਨੇ ਵਿੱਘੇ ਜ਼ਮੀਨ ਮੇਰੀ ਬੇਵਾ ਦੀ ਪਈ ਹੈ, ਤੇ ਜੇ ਤੂੰ ਮਿਹਨਤ ਕਰਕੇ ਉਹਨੂੰ ਕਰ ਲੇਗਾ ਤੇ ਭਾਈ ਮੈਂ ਤੇਰੇ ਨਾਂ ਹੀ ਲਵਾ ਦੂੰਗਾ। ਬਸ ਐਸੀ ਖੇਡ ਵਰਤੀ ਪਿਆਰਿਓ, ਫਿਰ ਕਈ ਵਿੱਘਿਆਂ ਦਾ ਮਾਲਕ ਬਣ ਗਿਆ ਜਿਹਦੇ ਕੋਲ ਕੁਝ ਵੀ ਨਹੀਂ ਸੀਗਾ ਪਿਆਰਿਓ। ਕਈ ਵਿੱਘਿਆਂ ਦਾ ਮਾਲਕ ਬਣ ਗਿਆ ਉਹ। ਉਦੋਂ ਬਾਅਦ ਕਹਿੰਦੇ ਬਾਬਾ ਜੀ ਤਾਂ ਇੱਧਰ ਆ ਗਏ। ਇੱਕ ਵਾਰ ਫੇਰ ਕਹਿੰਦੇ ਪ੍ਰਚਾਰ ਫੇਰੀ ਵਾਸਤੇ ਕਈ ਸਾਲ ਬਾਅਦ ਗਏ ਉੱਥੇ ਜਦੋਂ, ਫਿਰ ਉਹ ਮੁਸਲਮਾਨ ਪਰਿਵਾਰ ਬਾਬਾ ਜੀ ਦਾ ਧੰਨਵਾਦ ਕਰਨ ਵਾਸਤੇ ਆਇਆ। ਕਹਿੰਦੇ ਮਹਾਂਪੁਰਸ਼ੋ, ਤੁਸੀਂ ਮੈਨੂੰ ਇੱਕ ਬਾਣੀ ਦੀ ਪੰਕਤੀ ਕਲਾਮ ਦਿੱਤਾ ਸੀ, ਕਿਉਂਕਿ ਮਹਾਂਪੁਰਸ਼ ਭੁੱਲ ਗਏ ਉਹ ਗੱਲ। ਉਹਨੇ ਪਰਚੀ ਕੱਢ ਕੇ ਉਹਨਾਂ ਦੇ ਮੂਹਰੇ ਕਰਤੀ, ਕਹਿੰਦਾ ਜੀ ਤੁਸੀਂ ਮੈਨੂੰ ਆਹ ਪੰਕਤੀਆਂ ਪੜ੍ਹਨ ਵਾਸਤੇ ਦਿੱਤੀਆਂ ਸੀਗੀਆਂ, ਮੇਰੀ ਗਵਾਚੀ ਹੋਈ ਇੱਜ਼ਤ, ਗਵਾਚਿਆ ਹੋਇਆ ਪੈਸਾ ਮੇਰੇ ਕੋਲੇ ਵਾਪਸ ਆ ਗਿਆ, ਅੱਜ ਮੈਂ ਕਈ ਵਿੱਘਿਆਂ ਦਾ ਮਾਲਕ ਬਣ ਗਿਆ। ਇਹ ਪਿਆਰਿਓ ਗੁਰੂ ਆ ਨਾ, ਬਾਣੀ ਆ ਜਿਹੜੀ, ਇਹ ਸਾਡੀਆਂ ਗਵਾਚੀਆਂ ਹੋਈਆਂ ਇੱਜ਼ਤਾਂ ਵੀ ਸਾਨੂੰ ਵਾਪਸ ਕਰ ਦੂਗੀ। ਕੀ ਨਹੀਂ ਦਿੰਦੀ ਬਾਣੀ ਸਾਨੂੰ ਪਿਆਰਿਓ? ਗੱਲ ਹੈ ਸਾਰੀ ਭਰੋਸੇ ਦੇ ਉੱਤੇ। ਭਰੋਸਾ ਕਰੀਏ ਗੁਰੂ ਦੀ ਬਾਣੀ ਉੱਤੇ, ਸਿਮਰਨ ਉੱਤੇ, ਫਿਰੇ ਜਨਮ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ।
ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।